ਨੇ ਖੁਸ਼ੀ ਨਾਲ ਜਿਹੜੇ ਉਹ ਝੰਡੇ ਜਿੱਤ ਜਦੋਂ ਪ੍ਰਾਈਮ ਮਿੰਿਸਟਰ ਮੋਦੀ ਦੀ ਸੌ ਚੱਕਣਗੇ ਉਸ ਦਿਨ ਘਰ ਘਰ ਜਿਹੜੀ ਆ ਉਹ ਲੁਧਿਆਣੇ ਦੇ ਵਿੱਚ ਮਠਾਈ ਵੰਡੋ ਤੇ ਉਸ ਦਿਨ ਉੱਚਾ ਤੋਂ ਉੱਚਾ ਕਰਕੇ ਜਿਹੜਾ ਬੀਜੇਪੀ ਦਾ ਝੰਡਾ ਲਾਓ ਪਿੰਡਾਂ 'ਚ ਸਾਨੂੰ ਕੰਪੇਨ ਕਰਮੋ ਰੁਕ ਗਿਆ ਇਹ ਅਸਲੀ ਤਾਂ ਉਹਨਾਂ ਕਰਕੇ ਜਿਹੜੇ ਤਿੰਨੋਂ ਹਲਕੇ ਨੇ ਉਹਦੇ ਕਰਕੇ ਜਿਹੜਾ ਨੁਕਸਾਨ ਬੀਜੇਪੀ ਨੂੰ ਹੋਇਆ ਕਿਉਂਕਿ ਉਹਨਾਂ ਨੇ ਪਿੰਡਾਂ 'ਚ ਕਿਸੇ ਨੂੰ ਵੜਨ ਨਹੀਂ ਦਿੱਤਾ ਉਹ ਆਪਣੀਆਂ ਡੰਗਾਂ ਛਰਪਾਨਾਂ ਲੈ ਕੇ ਉਹ ਹਰ ਤਰ੍ਹਾਂ ਦਾ ਅਸਲਾ ਲੈ ਕੇ ਜਿਵੇਂ ਵੀ ਉਹਨਾਂ ਨੇ ਕੀਤਾ ਸਾਰੇ ਕੈਂਡੀਡੇਟਾਂ ਨੂੰ ਉਹ ਤਿੰਨ ਹਲਕਿਆਂ 'ਚ ਹੋਇਆ ਪਰ ਮੈਂ ਉਹਨਾਂ ਨੂੰ ਤਿੰਨੋਂ ਹਲਕਿਆਂ ਨੂੰ ਪਰੇ ਰੱਖ ਦਿੱਤਾ ਉਹ ਜੋ ਹੋਇਆ ਉਹ ਬਾਅਦ 'ਚ ਕਰਾਂਗੇ ਉਹਦੇ ਬਾਰੇ ਗੱਲ ਅੱਜ ਪੰਜਾਬ ਨੂੰ ਤੁਸੀਂ ਉਹ ਸਰਕਾਰ ਦੇ ਵਿੱਚ ਜਾਣ ਨੂੰ ਰੋਕਿਆ ਹੁਣ 5 ਸਾਲ મોદી ਸੱਤਾ ਬਣ ਕੇ ਬੀਜੇਪੀ ਦਾ ਬਣ ਗਈ ਸਰਕਾਰ ਤੁਹਾਡਾ ਗੁੱਡਾ ਇਹਦੇ ਨਾਲ ਮਸਲਾ ਕੀ ਹੱਲ ਹੋਇਆ ਮੈਨੂੰ ਇਹ ਦੱਸੋ ਕੋਈ ਮਸਲਾ ਹੱਲ ਹੋਇਆ ਮੈਂ ਪਹਿਲਾਂ ਕਹਿੰਦਾ ਸੀ ਕਿ ਸਰਕਾਰ ਤਾਂ ਜਿਹੜੀ ਆ ਉਹ ਦੇਸ਼ ਨੇ ਮੋਦੀ ਸਾਹਿਬ ਦੀ ਬਣਾਈ ਜਿਹੜੀਆਂ ਉਹੀ ਗੱਲ ਹੋਈ ਉਹ ਬਣ ਗਈ ਹੁਣ ਜਿਹੜਾ ਵੀ ਪੈਸਾ ਏ ਉਹ ਚਾਹੇ ਪਿੰਡ ਹੋਵੇ ਉਹ ਵੀ ਪੈਸਾ ਸੈਂਟਰ ਤੋਂ ਆਣ ਪੰਜਾਬ ਕੋਲ ਦਾ ਜ਼ਹਿਰ ਖਾਣ ਨੂੰ ਪੈਸਾ ਨਹੀਂ ਹੁਣ ਤੁਸੀਂ ਕਹੋਗੇ ਜੀ ਪੈਸਾ ਜਿਹੜਾ ਪਿੰਡਾਂ 'ਚ ਕੱਚੇ ਮਕਾਨ ਦਾ ਦੋ ਜੀ ਹੁਣ ਕਣਕ ਦੋ ਜੀ ਕਿ ਜਾਂ ਤਾਂ ਲੋ ਹੀ ਨੇ ਇੱਕ ਇੱਕ ਚੀਜ਼ ਹੁਣ ਤੁਸੀਂ ਜਿੰਨੇ ਵੀ ਪਿੰਡਾਂ ਵਾਲੇ ਨੂੰ ਇਹ ਗੱਲ ਕਹਿ ਸਕਦੇ ਹੋ ਵੀ ਅਸੀਂ ਨਹੀਂ ਲੈਣਾ ਜੀ ਮਨਰੇਗਾ ਦਾ ਪੈਸਾ ਅਸੀਂ ਨਹੀਂ ਲੈਣਾ ਜੀ ਹੁਣ ਆਰਡੀਐਫ ਦਾ ਪੈਸਾ ਨਾਲ ਹੋ ਜਾਂਦਾ ਸੜ ਕੇ ਦੇਖ ਲਓ ਉਹ ਤੋਂ ਬਗੈਰ ਇਸ ਕਰਕੇ ਬੜਾ ਇਹ ਬਚਪਨ ਵਾਲੀਆਂ ਗੱਲਾਂ ਨੇ ਜਿਹੜੀਆਂ ਤੁਸੀਂ ਕੀਤੀਆਂ ਲੁਧਿਆਣਾ ਤੋਂ ਲੋਕ ਸਭਾ ਚੋਣ ਹਾਰਨ ਤੋਂ ਬਾਅਦ ਰਵਨੀਤ ਬਿੱਟੂ ਲਾਈਵ ਹੋਏ ਉਹਨਾਂ ਸਾਫ਼ ਕਿਹਾ ਕਿ ਕਾਂਗਰਸ ਦੀ ਕੋਈ ਵੀ ਜਿੱਤ ਨਹੀਂ ਹੋਈ ਹੈ ਕਰੀਬ 6 ਹਲਕਿਆਂ ਦੇ ਵਿੱਚ ਭਾਜਪਾ ਨੂੰ ਬੰਪਰ ਵੋਟ ਪਈ ਹੈ ਪਰ ਕੁਝ ਸ਼ਰਾਰਤੀ ਅੰਸਰਾਂ ਨੇ ਇਨ ਹਲਕਿਆਂ 'ਚ ਡਾਂਗਾ ਕਰਪਾਨਾ ਲੈ ਕੇ ਭਾਜਪਾ ਨੂੰ ਪਿੰਡਾਂ ਵਿੱਚ ਵੜਨ ਤੋਂ ਰੋਕਿਆ ਤੇ ਪ੍ਰਚਾਰ ਨਹੀਂ ਕਰ ਦਿੱਤਾ ਗਿਆ ਬਿੱਟੂ ਨੇ ਦਾਅਵਾ ਠੋਕਿਆ ਕਿ ਆਉਣ ਵਾਲੇ ਸਮੇਂ 'ਚ ਲੁਧਿਆਣਾ 'ਚ ਮੇਅਰ ਵੀ ਭਾਜਪਾ ਦਾ ਬਣੇਗਾ ਲੁਧਿਆਣਾ ਦੇ ਰਿਜ਼ਲਟ ਬਾਰੇ ਕੀ ਕਹਿਣਾ ਚਾਹੁੰਦਾ ਦੇਖੋ ਸਭ ਤੋਂ ਪਹਿਲਾਂ ਤਾਂ ਮੈਂ ਬਹੁਤ-ਬਹੁਤ ਮੁਬਾਰਕਵਾਦ ਦੇਣਾ ਚਾਹੁੰਨਾ ਸਾਡੇ ਖਾਸ ਤੌਰ ਤੇ ਲੁਧਿਆਣੇ ਸ਼ਹਿਰ ਦੇ ਵੋਟਰ ਜਿਨ੍ਹਾਂ ਨੇ ਰਿਕਾਰਡ ਤੋੜ ਬੰਪਰ VOTING ਜਿਹੜੀ ਉਹ ਕੀਤੀ ਤੇ ਪੰਜ ਛੇ ਜੋ ਪੰਜ ਵਿਧਾਨ ਸਭਾ ਹਲਕੇ ਆ ਜਿਹੜੇ ਉਹ 50-50 ਹਜ਼ਾਰ ਤੋਂ ਵੋਟ ਉੱਤੇ ਪਾਈ ਇਸ ਕਰਕੇ ਇੱਕ ਕਲੀਅਰ ਮੰਡਟ ਆ ਸਾਰੇ ਸ਼ਹਿਰ ਦਾ ਵੀ ਉਹ ਭਾਜਪਾ ਨੂੰ ਮੈਨੂੰ ਵੋਟ ਆ ਜਿਹੜੀ ਉਹਨਾਂ ਨੇ ਕੀਤੀ ਡਿਵੈਲਪਮੈਂਟ ਨੂੰ ਵੋਟ ਕੀਤੀ ਤੇ ਦੂਜੇ ਪਾਸੇ ਜੇ ਮੈਂ ਗੱਲ ਕਰਾਂ ਰਿਜ਼ਲਟ ਦੀ ਜਿੱਤ ਹਾਰ ਦੀ ਉਹ ਸਿਰਫ ਜਿਹੜੇ ਲੋਕ ਉਹ ਕਾਮਯਾਬ ਹੋਏ ਐ ਇੱਥੇ ਇੱਥੇ ਕੋਈ ਕਾਂਗਰਸ ਦੀ ਜਿੱਤ ਨਹੀਂ ਗਈ ਇੱਥੇ ਕੋਈ ਵੀ ਕਿਸੇ ਪਾਰਟੀ ਹੋਰ ਦੀ ਜਿੱਤ ਨਹੀਂ ਗਈ ਇਹ ਜਿੱਤ ਸਿਰਫ ਜਿਹੜੇ ਐਸੇ ਤਾਕਤ ਸੀ ਜਿਨ੍ਹਾਂ ਨੇ ਪਿੰਡੋਂ ਵੜਨੋਂ ਭਾਜਪੀ ਨੂੰ ਰੋਕਿਆ ਪਿੰਡਾਂ 'ਚ ਸਾਨੂੰ ਕੰਪੇਨ ਕਰਨੋਂ ਰੋਕਿਆ ਇਹ ਅਸਲੀ ਤਾਂ ਉਹਨਾਂ ਕਰਕੇ ਜਿਹੜੇ ਤਿੰਨੋਂ ਹਲਕੇ ਨੇ ਉਹਦੇ ਕਰਕੇ ਜਿਹੜਾ ਨੁਕਸਾਨ ਬੀਜੇਪੀ ਨੂੰ ਹੋਇਆ ਕਿਉਂਕਿ ਉਹਨਾਂ ਨੇ ਪਿੰਡਾਂ 'ਚ ਕਿਸੇ ਨੂੰ ਵੜਨ ਨਹੀਂ ਦਿੱਤਾ ਉਹ ਆਪਣੀਆਂ ਡਾਂਗਾਂ ਕ੍ਰਪਾਨਾਂ ਲੈ ਕੇ ਉਹ ਹਰ ਤਰ੍ਹਾਂ ਦਾ ਅਸਲਾ ਲੈ ਕੇ ਜਿਵੇਂ ਵੀ ਉਹਨਾਂ ਨੇ ਕੀਤਾ ਸਾਰੇ ਕੈਂਡੀਡੇਟਾਂ ਨੂੰ ਉਹ ਤਿੰਨ ਹਲਕਿਆਂ 'ਚ ਹੋਇਆ ਪਰ ਮੈਂ ਉਹਨਾਂ ਨੂੰ ਤਿੰਨੋਂ ਹਲਕਿਆਂ ਨੂੰ ਪਰੇ ਰੱਖ ਕੇ ਉਹ ਜੋ ਹੋਇਆ ਉਹ ਬਾਅਦ 'ਚ ਕਰਾਂਗੇ ਉਹਦੇ ਬਾਰੇ ਗੱਲ ਪਰ ਸ਼ਹਿਰ ਵਾਲਿਆਂ ਨੂੰ ਮੈਂ ਬਿਲਕੁਲ ਫਿਕਰ ਨਾ ਕਰਿਓ ਹਰ ਚੀਜ਼ ਕਿਉਂਕਿ ਤੁਸੀਂ ਵੋਟ ਬੀਜੇਪੀ ਨੂੰ ਪਾਈ ਆ ਤੇ ਬੀਜੇਪੀ ਦੀ ਸਰਕਾਰ ਆ ਜਿਹੜੀ ਉਹ ਤੁਹਾਡੀ ਬਣ ਚੁੱਕੀ ਆ ਮੋਦੀ ਸਾਹਿਬ ਦੀ ਤੀਜੀ ਵਾਰ ਕਿ ਤੁਹਾਡੇ ਹਰ ਹਰ ਜੋ ਏਜੰਡੇ ਚ ਦਿੱਤਾ ਸੀ ਵੀ ਅਸੀਂ ਡਿਵੈਲਪਮੈਂਟ ਕਰਾਂਗੇ ਉਹ ਜ਼ਿੰਮੇਵਾਰੀ ਆ ਸਰਕਾਰ ਦੀ ਉਹ ਠੀਕ ਆ ਆਪੋਜੀਸ਼ਨ ਚ ਮੈਂ ਫੈਸਲਾ ਹੀ ਤਾਂ ਕੀਤਾ ਸੀ ਵੀ ਐਮਪੀ ਬੇਸ਼ੱਕ ਬਣਾ ਆਪੋਜੀਸ਼ਨ ਚ ਬਹਿ ਕੇ ਐਮਪੀ ਨੇ ਕਰਨਾ ਕੀ ਹੁੰਦਾ ਗਲਤ ਸਰਕਾਰ ਦੀ ਹੁੰਦੀ ਆ ਤੇ ਉਹ ਸਰਕਾਰ ਬੀਜੇਪੀ ਦੀ ਆ ਤੁਸੀਂ ਸ਼ਹਿਰ ਵਾਲਿਆਂ ਨੇ ਸਹੀ ਫੈਸਲਾ ਕੀਤਾ ਤੇ ਉਹਨੂੰ ਨਵਾਉਂਦੇ ਹੋਏ ਹਰ ਚੀਜ਼ ਕਰਾਂਗੇ ਜੋ ਜੋ ਕਿਹਾ ਉਦੋਂ ਬਾਅਦ ਬਿਲਕੁਲ ਤਕੜੇ ਹੋ ਜੂ ਕੁਛ 2 ਮਹੀਨਿਆਂ ਦੇ ਵਿੱਚ ਉਰੇ ਇਲੈਕਸ਼ਨ ਆ ਜਿਹੜੀ ਕਾਰਪੋਰੇਸ਼ਨ ਦੀ ਆਉਣ ਵਾਲੀ ਆ ਜਿਸ ਤਰੀਕੇ ਨਾਲ ਆਪਾਂ ਕੱਲਾ ਕੱਲਾ ਬੂਥ ਵਾਰਡ 15-1500 ਦਿੱਤੇ ਆ ਤੇ ਕਲੀਅਰ ਜਿਹੜਾ ਹੈ ਅਗਲੇ ਕਾਉਂਸਲਰ ਤੇ ਅਗਲਾ ਮੇਅਰ ਆ ਜਿਹੜਾ ਉਹ ਸਾਡਾ ਲੁਧਿਆਣਾ ਵਿੱਚ ਬੀਜੇਪੀ ਦਾ ਬਣਨਾ ਤੇ ਸਤਾਈ ਦੀ ਤਿਆਰੀ ਆ ਜਿਹੜੀ ਉਹ ਸ਼ੁਰੂ ਹੋ ਚੁੱਕੀ ਆ ਇਸੇ ਕਰਕੇ ਬੀਜੇਪੀ ਚ ਆਏ ਸੀ ਤੇ ਉਹ ਸੀਟਾਂ ਜਿਹੜੀਆਂ तकरीबन ਬਹੁਤ ਵੱਡਾ 18% ਤੋਂ ਉੱਤੇ ਬੀਜੇਪੀ ਨੇ ਪਹਿਲੀ ਵਾਰ ਇਲੈਕਸ਼ਨ ਲੜ ਕੇ ਵੋਟ ਲਈ ਤੇ ਇਸ ਕਰਕੇ ਤਕੜੇ ਹੋ ਕੇ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਅੱਗੇ ਨਾਲੋਂ ਕਿਤੇ ਵੱਧ ਮਿਹਨਤ ਕਰਾਂਗੇ ਬੀਜੇਪੀ ਦੇ ਜੋ ਵਰਕਰ ਨੇ ਜੋ ਵੋਟਰ ਨੇ ਜੋ ਸ਼ਹਿਰ ਦੇ ਨੇ ਮੈਂ ਸਮਝਦਾ ਰਿਜ਼ਲਟ ਦਿੱਤਾ ਉਹ ਮੈਂ ਉਹਨਾਂ ਨੂੰ ਸਲਾਮ ਕਰਦਾ ਉਹਨਾਂ ਦੇ ਮੂਲੇ ਸਿਰ ਚੱਕ ਝੁਕਦਾ ਏ ਉਹਨਾਂ ਨੂੰ ਮੈਂ ਜੀਆਂ ਆ ਕਰਨਾ ਵੈਲਕਮ ਕਰਨਾ ਤੇ ਬਹੁਤ ਖੁਸ਼ੀ ਆ ਮੇਰੇ ਤੇ ਵੀ ਜਿੰਨੀ ਵੋਟ ਪਈਆ ਉਹ ਆਸ ਤੋਂ ਵੱਧ ਪਈਆ ਸਿਰਫ ਬਿਲਕੁਲ ਨਿਮੋਸ਼ਨਾ ਹੋਇਓ ਇਹ ਪਿੰਡਾਂ ਵਾਲੇ ਨੂੰ ਰੋਕਿਆ ਗਿਆ ਜੇ ਇੱਕ ਵੀ ਕੋਈ ਬੀਜੇਪੀ ਦਾ ਕਰ ਕਿਸੇ ਕੋਈ ਪ੍ਰੋਗਰਾਮ ਕਰਾਉਂਦਾ ਸੀ ਉਹਨੂੰ ਇਕੱਠੇ ਹੋ ਕੇ ਆਮ ਆਦਮੀ ਵਾਲੇ ਕਾਂਗਰਸ ਵਾਲੇ ਤੇ ਜਿਹੜੇ ਕਾਮਰੇਡ ਗੁੰਡੇ ਇਕੱਠੇ ਹੋਏ ਸੀ ਉਹਨੂੰ ਪੁੱਟ ਮਾਰ ਕਰਦੇ ਸੀ ਉਹਨੂੰ ਰਾਤ ਨੂੰ ਉਹਦੇ ਘਰੇ ਬਲਾ ਕੇ ਉਹਨੂੰ ਗਾਲੀ ਗਲੋਚ ਕਰਦੇ ਸੀ ਪਰ جناب ਫਾਇਦਾ ਕੀ ਹੋਇਆ ਆਮ ਆਦਮੀ ਦੀ ਸਾਰੀ ਐਡਮਿਨਿਸਟ੍ਰੇਸ਼ਨ ਲੱਗੀ ਸੀ ਤੇ ਫਾਇਦਾ ਤੁਹਾਨੂੰ ਵੀ ਕੀ ਕੀ ਹੋਇਆ ਫਿਰ ਜਿਹੜਾ ਇਹ ਜੇ ਕੰਮ ਕਰੂਗਾ ਉਹਦਾ ਆਪਦਾ ਵੀ ਨੁਕਸਾਨ ਹੁੰਦਾ ਤੇ ਦੂਜੇ ਦਾ ਤਾਂ ਕਰਦੇ ਹੀ ਕਰਦੇ ਤੇ ਅੱਜ ਪੰਜਾਬ ਨੂੰ ਤੁਸੀਂ ਉਸ ਸਰਕਾਰ ਦੇ ਵਿੱਚ ਜਨੂੰ ਰੋਕਿਆ ਹੁਣ 5 ਸਾਲ ਮੋਦੀ ਸਾਹਿਬ ਤਾਂ ਬਣ ਗਏ ਬੀਜੇਪੀ ਦਾ ਬਣ ਗਈ ਸਰਕਾਰ ਤੁਹਾਡਾ ਤੁਹਾਡਾ ਇਹਦੇ ਨਾਲ ਮਸਲਾ ਕੀ ਹੱਲ ਹੋਇਆ ਮੈਨੂੰ ਵੀ ਇਹ ਦੱਸੋ ਕੋਈ ਮਸਲਾ ਹੱਲ ਹੋਇਆ ਮੈਂ ਪਹਿਲਾਂ ਕਹਿੰਦਾ ਸੀ ਵੀ ਸਰਕਾਰ ਤਾਂ ਜਿਹੜੀ ਆ ਉਹ ਦੇਸ਼ ਨੇ ਮੋਦੀ ਸਾਹਿਬ ਦੀ ਬਣਾਈ ਜਿਹੜੀਆਂ ਉਹੀ ਗੱਲ ਹੋਈ ਉਹ ਬਣ ਗਈ ਜ revenue ਦੇ ਬਟੂ ਨੇ ਇਹ ਪਾਤਪਾ ਦਾ ਵਿਰੋਧ ਕਰਨ ਵਾਲੇ ਪਿੰਡਾਂ ਨੂੰ ਕਿਹਾ ਕਿ ਉਹ ਹੁਣ ਮੋਦੀ ਸਰਕਾਰ ਦੀ ਕੋਈ ਚੀਜ਼ ਨਾ ਲੈਣ ਕਿਉਂਕਿ ਹੁਣ ਮੋਦੀ ਸਰਕਾਰ ਬਣ ਚੁੱਕੀ ਹੈ ਉਹਨੇ ਕਿਹਾ ਕਿ ਕੀ ਹੁਣ ਕਹਿਣਗੇ ਕਿ ਉਹ ਮਨਰੇਗਾ ਦਾ ਪੈਸਾ ਮੋਦੀ ਦੀ ਕਣਕ ਨਹੀਂ ਲੈਣਗੇ ਤੇ ਹੁਣ ਜਿਹੜੇ ਰੋਕਦੇ ਸੀ ਉਹ ਭਾਜੀ ਆਪਣੇ ਆਪ ਨੂੰ ਹੁਣ ਦੇਖਣ ਉਹ ਕਿੰਨੇ ਕਿਸ ਗੱਲ 'ਚ ਕਾਮਯਾਬ ਹੋਏ ਹੁਣ ਜਿਹੜਾ ਵੀ ਪੈਸਾ ਹੈ ਉਹ ਚਾਹੇ ਪਿੰਡ ਹੋਵੇ ਉਹ ਵੀ ਪੈਸਾ ਸੈਂਟਰ ਤੋਂ ਆਣ ਪੰਜਾਬ ਕੋਲ ਤਾਂ ਜੈਰਖੰਡ ਨੂੰ ਪੈਸਾ ਨਹੀਂ ਫਿਰ ਤੁਸੀਂ ਕਹੋਗੇ ਹੁਣ ਮਨਰੇਗਾ ਦਾ ਪੈਸਾ ਲਿਆਓ ਜੀ ਹੁਣ ਤੁਸੀਂ ਕਹੋਗੇ ਜੀ ਪੈਸਾ ਜਿਹੜਾ ਪਿੰਡਾਂਾਂ ਚ ਕੱਚੇ ਮਕਾਨ ਦਾ ਦੋ ਜੀ ਹੁਣ ਕਣਕ ਦੋ ਜੀ ਕਿ ਜਾਂ ਤਾਂ ਲੋ ਹੀ ਨੇ ਇੱਕ ਇੱਕ ਚੀਜ਼ ਹੁਣ ਹੁਣ ਤੁਸੀਂ ਜਿੰਨੇ ਵੀ ਪਿੰਡਾਂ ਆਲੇ ਹੋ ਇਹ ਗੱਲ ਕਹਿ ਸਕਦੇ ਹੋ ਵੀ ਅਸੀਂ ਨਹੀਂ ਲੈਣਾ ਜੀ ਮਨਰੇਗਾ ਦਾ ਪੈਸਾ ਅਸੀਂ ਨਹੀਂ ਲੈਣਾ ਜੀ ਹੁਣ ਆਰਡੀਐਫ ਦਾ ਪੈਸਾ ਨਾਲ ਹੋ ਜਾਂਦਾ ਸਰ ਕੇ ਦੇਖ ਲਓ ਤੋਂ ਬਗੈ ਇਸ ਕਰਕੇ ਬੜਾ ਇਹ ਬਚਪਨ ਵਾਲੀਆਂ ਗੱਲਾਂ ਨੇ ਜਿਹੜੀਆਂ ਤੁਸੀਂ ਕੀਤੀਆਂ ਜਿਹਦਾ ਹੁਣ ਸਾਹਮਣਾ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਕਰਨਾ ਪਊ। ਤੇ ਇਸ ਕਰਕੇ ਹਜੇ ਵੀ ਬਹੁਤ ਵੱਡਾ ਟਾਈਮ ਅੱਗੇ ਜੇ ਆਪਣੇ ਬੱਚਿਆਂ ਨੂੰ ਰੋਕਣਾ ਚਾਹੁੰਦੇ ਹੋ ਵਿਦੇਸ਼ਾਂ ਚੜਨੋਂ ਬਜਹਾਜ ਜੇ ਗਰੀਬ ਜਿਹੜੇ ਲੋਕ ਨੇ ਉਹਨਾਂ ਦੇ ਲਈ ਕੋਈ ਕਾਰੋ ਕੰਮ ਹੋਵੇ ਪਿੰਡਾਂ 'ਚ ਗੱਲ ਹੋਵੇ ਤਾਂ ਫਿਰ ਬੀਜੇਪੀ ਦੀ ਮਾਫੜਨੀ ਪੈਣੀ ਆ ਬੀਜੇਪੀ ਦੀ ਸਪੋਰਟ ਕਰਨੀ ਪੈਣੀ ਆ ਨਹੀਂ ਤਾਂ ਜਿਵੇਂ ਨਸ਼ੇ ਦੀ ਗਲੀ ਗਲੀ 'ਚ ਨਸ਼ਾ ਵਹਿ ਰਿਹਾ ਹੈ ਹਾਲਾਤ ਤਾਂ ਦੇਖੋ ਪਿੰਡਾਂ ਦੇ ਕੀ ਆ ਤੁਸੀਂ ਜਿਹੜੀ ਵੋਟ ਤਾਂ ਪਾਤੀ ਉਹਦਾ ਹਾਲ ਦੇਖੋ ਕੀ ਤੁਹਾਡੇ ਨਾਲ ਕਾਂਗਰਸ ਨੇ ਕੀ ਕੀਤਾ ਹੋਇਆ ਆਮ ਆਦਮੀ ਨੇ ਤੁਹਾਡੇ ਨਾਲ ਕੀ ਕੀਤਾ ਹੋਇਆ ਰਮਨੀਤ ਬਿੱਟੂ ਵੱਲੋਂ ਸਪੋਟਰਾਂ ਨੂੰ ਸੁਨੇਹਾ ਵੀ ਲਾਇਆ ਗਿਆ ਕਿ ਜਦੋਂ ਨਰਿੰਦਰ ਮੋਦੀ ਮੁੜ ਤੋਂ ਪੀਐਮ ਬਜੋ ਸੌ ਚੁੱਕਣਗੇ ਉਸ ਦਿਨ ਮਠਿਆਈਆਂ ਵੰਡਣ ਤੇ ਘਰ-ਘਰ 'ਚ ਭਾਜਪਾ ਦਾ ਝੰਡਾ ਉੱਚਾ ਕਰਕੇ ਲਉਣ ਤੇ ਵੀ ਦੱਸਦੇ ਕਿ ਰਮਨੀਤ ਬਿੱਟੂ ਵੱਲੋਂ ਲੁਧਿਆਣਾ ਤੋਂ ਹਾਰਨ ਤੋਂ ਬਾਅਦ ਵੀ ਇਹ ਬਿਆਨ ਦਿੱਤਾ ਗਿਆ ਹੈ ਬਿਊਰੋ ਰਿਪੋਰਟ ਪੰਜਾਬੀ ਲੋਕ ਚੈਨਲ